ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕਤਲ ਕੇਸ ਦੇ ਬਾਰੇ ਜਿਸ ਦੇ ਵਿੱਚ ਜੋ ਕਾਤਲ ਸੀ ਉਹ ਇੱਕ ਪਲੈਨਿੰਗ ਕਰਦਾ। ਉਹ ਕਤਲ ਕਰਨ ਦੇ ਲਈ ਨਹੀਂ ਪਲੈਨਿੰਗ ਕਰਦਾ, ਉਹ ਪਲੈਨਿੰਗ ਕਰਦਾ ਕਤਲ ਕਰਨ ਤੋਂ ਬਾਅਦ ਪੁਲਿਸ ਤੋਂ ਬਚਣ ਦੇ ਲਈ। ਉਹ ਇੱਕ ਪੂਰੀ ਵਧੀਆ ਪਲੈਨਿੰਗ ਦੇ ਨਾਲ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਸੀ ਉਹਦੇ ਤੋਂ ਬਚਦਾ ਵੀ ਰਹਿੰਦਾ, ਪਰ ਐਂਡ ਉੱਤੇ ਜਾ ਕੇ ਉਹ ਆਖਿਰ ਦੇ ਵਿੱਚ ਫਸ ਹੀ ਜਾਂਦਾ। ਤੇ ਜਦੋਂ ਪੁਲਿਸ ਵਾਲਿਆਂ ਦੇ ਉਹ ਅੜਿੱਕੇ ਆਇਆ ਤੇ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਕਿ ਇਸ ਬੰਦੇ ਨੇ ਪੂਰੀ ਪਲੈਨਿੰਗ ਕੀਤੀ ਸੀ, ਇੱਕ ਪੂਰਾ ਮਾਸਟਰ ਪਲਾਨ ਬਣਾਇਆ ਸੀ, ਤਾਂ ਪੁਲਿਸ ਵਾਲੇ ਵੀ ਬੜੇ ਹੈਰਾਨ ਹੋਏ ਸੀ। ਆਖਿਰਕਾਰ ਉਹਨੇ ਕੀ ਪਲੈਨਿੰਗ ਬਣਾਈ ਤੇ ਕਿਵੇਂ ਉਹ ਅਖੀਰ ਦੇ ਉੱਤੇ ਜਾ ਕੇ ਪੁਲਿਸ ਦੇ ਅੜਿੱਕੇ ਆਉਂਦਾ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅੱਜ ਦੇ ਇਸ ਕੇਸ ਦੀ ਸ਼ੁਰੂਆਤ ਹੁੰਦੀ ਹੈ ਦੋ ਜੂਨ ਦੋ ਹਜ਼ਾਰ ਪੰਦਰਾਂ ਨੂੰ। ਦੋ ਜੂਨ ਦੋ ਹਜ਼ਾਰ ਪੰਦਰਾਂ ਦਾ ਦਿਨ ਸੀ। ਕਰਨਾਟਕ ਦਾ ਇੱਕ ਇਲਾਕਾ ਹੁਬਲੀ, ਹੁਬਲੀ ਇਲਾਕੇ ਦੇ ਵਿੱਚ ਇੱਕ ਖੇਤਾਂ ਦਾ ਸੁੰਨਸਾਨ ਇਲਾਕਾ ਸੀਗਾ। ਉਸ ਇਲਾਕੇ ਦੇ ਵਿੱਚ ਜਿਹੜੇ ਕਿਸਾਨ ਵੀ ਸੀ ਉਹ ਵੀ ਕਦੇ ਕਦਾਈ ਜਾਂਦੇ ਸੀ, ਕੋਈ ਉਹ ਜਿਹੜਾ ਉਸ ਰਸਤੇ ਨੂੰ ਜਾਇਆ ਕਰਦਾ ਸੀ। ਪਰ ਹੁਣ ਦੋ ਜੂਨ ਦੋ ਹਜ਼ਾਰ ਪੰਦਰਾਂ ਦੇ ਦਿਨ ਇੱਕ ਕਿਸਾਨ ਉਸ ਸੁੰਨਸਾਨ ਰਸਤੇ ਦੇ ਵਿੱਚੋਂ ਲੰਘਿਆ ਜਾ ਰਿਹਾ ਸੀ ਆਪਣੇ ਖੇਤਾਂ ਦੇ ਕੋਲ ਦੀ। ਤਾਂ ਜਦੋਂ ਲੰਘਿਆ ਜਾ ਰਿਹਾ ਸੀ ਤਾਂ ਉਹ ਕੀ ਦੇਖਦਾ ਕਿ ਇੱਕ ਖੇਤ ਦੇ ਵਿੱਚ ਇੱਕ ਲਾਸ਼ ਪਈ ਹੈ, ਇੱਕ ਔਰਤ ਦੀ ਲਾਸ਼ ਪਈ ਹੈ। ਕਿਉਂਕਿ ਉਹ ਜਿਹੜੀ ਲਾਸ਼ ਸੀਗੀ ਉਹ ਕਾਫੀ ਜ਼ਿਆਦਾ ਜਿਹੜੀ ਬੁਰੀ ਹਾਲਤ ਦੇ ਵਿੱਚ ਸੀ ਤੇ ਉਹ ਲਾਸ਼ ਅੱਧੀ ਮਿੱਟੀ ਦੇ ਵਿੱਚ ਦੱਬੀ ਹੋਈ ਸੀ ਤੇ ਅੱਧੀ ਪਚੱਧੀ ਬਾਹਰ ਸੀਗੀ। ਤਾਂ ਜਦੋਂ ਉਹਨੇ ਇਹ ਚੀਜ਼ ਦੇਖੀ, ਪਿੰਡ ਵਾਲਿਆਂ ਨੂੰ ਦੱਸਿਆ, ਪਿੰਡ ਵਾਲਿਆਂ ਨੇ ਫਿਰ ਪੁਲਿਸ ਵਾਲਿਆਂ ਨੂੰ ਇਨਫੋਰਮ ਕੀਤਾ ਤੇ ਮੌਕੇ ਤੇ ਉੱਥੇ ਪੁਲਿਸ ਪਹੁੰਚਦੀ ਹੈ। ਹੁਣ ਪੁਲਿਸ ਵਾਲੇ ਆ ਕੇ ਜਦੋਂ ਦੇਖਦੇ ਆ ਕਿ ਇੱਕ ਔਰਤ ਦੀ ਲਾਸ਼ ਹੈ ਜਿਸ ਦੀ ਉਮਰ ਪੱਚੀ ਤੋਂ ਤੀਹ ਸਾਲ ਦੀ ਹੈ ਤੇ ਉਹ ਲਾਸ਼ ਅੱਧੀ ਬਾਹਰ ਆ ਤੇ ਅੱਧੀ ਅੰਦਰ ਆ, ਤਾਂ ਇੱਥੋਂ ਪਤਾ ਲੱਗਦਾ ਕਿ ਸ਼ਾਇਦ ਇਸ ਲਾਸ਼ ਨੂੰ ਕਿਸੇ ਨੇ ਦੱਬਣ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਥੋੜ੍ਹੇ ਦਿਨ ਪਹਿਲਾਂ ਹੀ ਉਹਨੂੰ ਦੱਬਿਆ ਹੋਵੇ। ਹੁਣ ਜਦੋਂ ਲਾਸ਼ ਮਿਲੀ ਸੀ ਉਹ ਤੋਂ ਇੱਕ ਦੋ ਦਿਨ ਪਹਿਲਾਂ ਮੀਂਹ ਪੈ ਕੇ ਹਟਿਆ ਸੀ ਤੇ ਮੀਂਹ ਪੈਣ ਕਰਕੇ ਪੁਲਿਸ ਵਾਲਿਆਂ ਨੂੰ ਲੱਗਦਾ ਕਿ ਉਹਦੇ ਉੱਤੋਂ ਜਿਹੜੀ ਲਾਸ਼ ਦੇ ਉੱਤੋਂ ਮਿੱਟੀ ਸਾਈਡ ਤੇ ਹੋ ਗਈ ਤੇ ਇਹ ਲਾਸ਼ ਬਾਹਰ ਨਜ਼ਰ ਆਉਣ ਲੱਗ ਗਈ। ਤਾਂ ਹੁਣ ਪੁਲਿਸ ਵਾਲਿਆਂ ਨੇ ਲਾਸ਼ ਨੂੰ ਪੂਰੀ ਤਰ੍ਹਾਂ ਬਾਹਰ ਕੱਢਿਆ ਤੇ ਉਹਨੂੰ ਚੈੱਕ ਕੀਤਾ ਤੇ ਜਦੋਂ ਦੇਖਿਆ ਗਿਆ ਕਿ ਉਸ ਲਾਸ਼ ਦੇ ਜਿਹੜੇ ਕੱਪੜੇ ਵਗੈਰਾ ਸੀ ਉਹਨਾਂ ਨੂੰ ਚੈੱਕ ਕੀਤਾ ਗਿਆ ਤਾਂ ਉਹਨਾਂ ਦੇ ਵਿੱਚੋਂ ਕੋਈ ਵੀ ਅਜਿਹੀ ਚੀਜ਼ ਨਹੀਂ ਮਿਲਦੀ ਜਿਹਤੋਂ ਪਤਾ ਲੱਗ ਸਕੇ ਕਿ ਇਹ ਲਾਸ਼ ਹੈ ਕਿਸ ਦੀ ਆ, ਤੇ ਉਸ ਲਾਸ਼ ਦੀ ਜਿਹੜੀ ਸ਼ਨਾਖਤ ਸੀ ਉਹ ਕਰਨੀ ਬੜੀ ਮੁਸ਼ਕਿਲ ਸੀ। ਤੇ ਹੁਣ ਜਦੋਂ ਸਭ ਕੁਝ ਦੇਖਿਆ ਜਾ ਰਿਹਾ ਸੀ ਤਾਂ ਪੁਲਿਸ ਵਾਲਿਆਂ ਦੇ ਹੱਥ ਇੱਕ ਹੋਰ ਸਬੂਤ ਲੱਗਿਆ। ਇੱਥੇ ਪੁਲਿਸ ਵਾਲਿਆਂ ਨੂੰ ਉਸ ਲਾਸ਼ ਦੇ ਗਲੇ ਦੇ ਵਿੱਚ ਇੱਕ ਲੋਕਟ ਮਿਲਦਾ, ਇੱਕ ਸੋਨੇ ਦਾ ਲੋਕਟ ਤੇ ਇੱਕ ਚੇਨ।
ਤੇ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਲਾਸ਼ ਦੇ ਨਾਲ ਮਿਲੀਆਂ, ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਉੱਥੇ ਜਾਂਚ ਕੀਤੀ, ਆਲੇ ਦੁਆਲੇ ਹੋਰ ਜਿਹੜੇ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਜਿਹੜੀ ਇਹ ਲਾਸ਼ ਸੀਗੀ ਇਹਨੂੰ ਫਿਰ ਹਸਪੀਟਲ ਭੇਜ ਦਿੱਤਾ ਜਾਂਦਾ, ਮੋਰਚਰੀ ਦੇ ਵਿੱਚ ਰੱਖ ਦਿੱਤਾ ਜਾਂਦਾ ਤੇ ਇਸ ਤੋਂ ਇਲਾਵਾ ਇਸ ਜਿਹੜੀ ਲਾਸ਼ ਦਾ ਪੋਸਟਮਾਰਟਮ ਵੀ ਕੀਤਾ ਜਾਂਦਾ ਤਾਂ ਕਿ ਪਤਾ ਲੱਗ ਸਕੇ ਕਿ ਇਹ ਜਿਹੜੀ ਲਾਸ਼ ਸੀਗੀ ਜਿਸ ਦੀ ਇਹਦੀ ਮੌਤ ਹੋਈ ਕਿਵੇਂ ਸੀ। ਤਾਂ ਦੂਜੇ ਪਾਸੇ ਪੁਲਿਸ ਵਾਲੇ ਹੁਣ ਉਸ ਕੁੜੀ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ। ਤਾਂ ਇਹਦੇ ਚੱਲਦਿਆਂ ਸਭ ਤੋਂ ਪਹਿਲੀ ਵਾਰ ਜਦੋਂ ਕੋਈ ਇੱਦਾਂ ਦੀ ਲਾਸ਼ ਮਿਲੇ ਜਿਸ ਦਾ ਕੋਈ ਪਤਾ ਨਾ ਲੱਗ ਸਕੇ ਕਿ ਕਿਸ ਦੀ ਹੈ, ਤਾਂ ਉਹਦੇ ਜਿਹੜੀ ਸ਼ਨਾਖਤ ਦੇ ਲਈ ਪੁਲਿਸ ਵਾਲੇ ਸਭ ਤੋਂ ਪਹਿਲਾਂ ਕੰਮ ਕਰਦੇ ਆ ਕਿ ਆਲੇ ਦੁਆਲੇ ਦੇ ਜਿੰਨੇ ਵੀ ਪੁਲਿਸ ਸਟੇਸ਼ਨ ਹੁੰਦੇ ਆ ਜਾਂ ਉਸ ਇਲਾਕੇ ਦੇ ਜਿੰਨੇ ਵੀ ਥਾਣੇ ਹੁੰਦੇ ਆ, ਉਹਨਾਂ ਦੇ ਵਿੱਚੋਂ ਜਿਹੜੀ ਮਿਸਿੰਗ ਰਿਪੋਰਟਸ ਮੰਗਾਉਂਦੇ ਆ ਤਾਂ ਕਿ ਪਤਾ ਲੱਗ ਸਕੇ ਕਿ ਕੋਈ ਇੱਦਾਂ ਦੇ ਹੁਲੀਏ ਦੀ ਜਾਂ ਇੰਨੀ ਕੁ ਉਮਰ ਦੀ ਕੋਈ ਕੁੜੀ ਜਿਹੜੀ ਮਿਸਿੰਗ ਹੋਵੇ, ਤਾਂ ਕਿ ਉਸ ਦੇ ਨਾਲ ਇਸ ਨੂੰ ਮੈਚ ਕੀਤਾ ਜਾ ਸਕੇ, ਪਤਾ ਲੱਗ ਸਕੇ ਕਿ ਕਿਸੇ ਮਿਸਿੰਗ ਕੁੜੀ ਦੀ ਇਹ ਲਾਸ਼ ਤਾਂ ਨਹੀਂ ਹੈ। ਤਾਂ ਹੁਣ ਇਹਦੇ ਚੱਲਦਿਆਂ ਹੀ ਜਿਹੜੀ ਲਿਸਟ ਮੰਗਾਈ ਗਈ ਆਲੇ ਦੁਆਲੇ ਦੇ ਪੁਲਿਸ ਸਟੇਸ਼ਨਾਂ ਦੇ ਵਿੱਚੋਂ, ਪਰ ਕਿਸੇ ਵੀ ਲਿਸਟ ਦੇ ਨਾਲ ਉਸ ਕੁੜੀ ਦਾ ਹੁਲੀਆ ਮੈਚ ਨਹੀਂ ਕਰਦਾ। ਤਾਂ ਹੁਣ ਪੁਲਿਸ ਵਾਲਿਆਂ ਦੇ ਕੋਲੇ ਇੱਥੇ ਬਹੁਤ ਵੱਡਾ ਚੈਲੰਜ ਸੀ ਕਿ ਇਸ ਲਾਸ਼ ਦੀ ਸ਼ਨਾਖਤ ਕੀਤੀ ਕਿਵੇਂ ਜਾਵੇ। ਪੁਲਿਸ ਵਾਲੇ ਇਸ ਲਾਸ਼ ਦੀ ਸ਼ਨਾਖਤ ਦੇ ਲਈ ਅਲੱਗ-ਅਲੱਗ ਜਿਹੜੇ ਕੰਮ ਕਰ ਰਹੇ ਸੀ, ਅਲੱਗ-ਅਲੱਗ ਜਿਹੜੇ ਐਂਗਲਸ ਤੋਂ ਜਾਂਚ ਕਰ ਰਹੇ ਸੀ ਤੇ ਇੱਦਾਂ ਕਰਦਿਆਂ ਕਰਦਿਆਂ ਥੋੜ੍ਹੇ ਦਿਨ ਲੰਘਦੇ ਆ ਤੇ ਹੁਣ ਜਿਹੜੀ ਇਹ ਲਾਸ਼ ਮਿਲੀ ਸੀ ਉਹ ਮਿਲੀ ਸੀ ਦੋ ਜੂਨ ਨੂੰ ਤੇ ਹੁਣ ਆ ਜਾਂਦੀ ਆ ਗਿਆਰਾਂ ਜੂਨ। ਗਿਆਰਾਂ ਜੂਨ ਦੇ ਦਿਨ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਗਿਰਧਾਰੀ ਨਾਮ ਦਾ ਵਿਅਕਤੀ ਪਹੁੰਚਦਾ ਤੇ ਉਹ ਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਮਿਸਿੰਗ ਰਿਪੋਰਟ ਦਰਜ ਕਰਵਾਉਂਦਾ। ਉਹ ਦੱਸਦਾ ਹੈ ਕਿ ਮੇਰੀ ਇੱਕ ਕੁੜੀ ਹੈ ਜਿਹੜੀ ਕਿ ਕਾਫੀ ਦਿਨ ਪਹਿਲਾਂ ਗਾਇਬ ਹੋ ਗਈ ਸੀ ਤੇ ਉਹਦੇ ਦੱਸਣ ਮੁਤਾਬਕ ਉਸ ਦੀ ਕੁੜੀ ਨੂੰ ਲਾਸਟ ਟਾਈਮ ਜਿਹੜਾ ਉਨੱਤੀ ਮਈ ਨੂੰ ਦੇਖਿਆ ਗਿਆ ਸੀ। ਤਾਂ ਉਨੱਤੀ ਮਈ ਤੋਂ ਬਾਅਦ ਉਸ ਦੀ ਕੁੜੀ ਗਾਇਬ ਸੀ ਤੇ ਉਹ ਰਿਪੋਰਟ ਲਿਖਾਉਣ ਆਇਆ ਸੀ। ਤਾਂ ਹੁਣ ਪੁਲਿਸ ਵਾਲਿਆਂ ਨੇ ਉਹ ਤੋਂ ਪਹਿਲਾ ਸਵਾਲ ਕੀਤਾ ਕਿ ਤੂੰ ਇੰਨੇ ਦਿਨਾਂ ਦਾ ਕਿੱਥੇ ਸੀ, ਉਨੱਤੀ ਤਰੀਕ ਦੀ ਤੇਰੀ ਕੁੜੀ ਗਾਇਬ ਹੋਈ ਆ ਤੇ ਤੂੰ ਰਿਪੋਰਟ ਹੁਣ ਲਿਖਾਉਣ ਆ ਰਿਹਾ। ਤਾਂ ਉਹਨੇ ਕਿਹਾ ਕਿ ਅਸੀਂ ਆਪਣੇ ਤੌਰ ਦੇ ਉੱਤੇ ਜਿਹੜੀ ਮੇਰੀ ਕੁੜੀ ਨੂੰ ਲੱਭਦੇ ਰਹੇ, ਸਾਨੂੰ ਲੱਗਿਆ ਕਿ ਸ਼ਾਇਦ ਉਹ ਕਿਸੇ ਦੇ ਨਾਲ ਚਲੀ ਨਾ ਗਈ ਹੋਵੇ ਜਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਹੋਵੇ। ਸਾਨੂੰ ਸਭ ਤੋਂ ਵੱਧ ਸ਼ੱਕ ਇਹ ਸੀ ਕਿ ਉਹ ਕਿਸੇ ਮੁੰਡੇ ਦੇ ਨਾਲ ਨਾ ਚਲੀ ਗਈ ਹੋਵੇ, ਇਸ ਕਰਕੇ ਹੀ ਜਿਹੜੀ ਇਹ ਗੱਲਬਾਤ ਦਾ ਅਸੀਂ ਰੌਲਾ ਨਹੀਂ ਪਾਉਣਾ ਚਾਹੁੰਦੇ ਸੀ ਤਾਂ ਕਿ ਸਾਡੀ ਬਦਨਾਮੀ ਵਗੈਰਾ ਨਾ ਹੋਵੇ, ਇਸ ਕਰਕੇ ਜਿਹੜੀ ਅਸੀਂ ਪੁਲਿਸ ਕੰਪਲੇਂਟ ਵੀ ਨਹੀਂ ਲਿਖਾਈ। ਪਰ ਜਦੋਂ ਹੁਣ ਅਸੀਂ ਲੱਭ ਲਿਆ, ਸਾਨੂੰ ਕਿਤੇ ਵੀ ਨਹੀਂ ਮਿਲੀ, ਤਾਂ ਸਾਨੂੰ ਲੱਗ ਰਿਹਾ ਕਿ ਸਾਡੀ ਕੁੜੀ ਦੇ ਨਾਲ ਕੁਝ ਗਲਤ ਨਾ ਹੋ ਗਿਆ ਹੋਵੇ, ਇਸ ਕਰਕੇ ਅਸੀਂ ਜਿਹੜੀ ਕੰਪਲੇਂਟ ਲਿਖਾਉਣ ਆਏ ਹਾਂ। ਤਾਂ ਪੁਲਿਸ ਵਾਲਿਆਂ ਨੇ ਉਹਨਾਂ ਦੀ ਜਿਹੜੀ ਕੰਪਲੇਂਟ ਦਰਜ ਕੀਤੀ ਤੇ ਜਿਹੜੀ ਰਿਪੋਰਟ ਆ ਉਹਦੇ ਵਿੱਚ ਪਤਾ ਲੱਗਦਾ ਕਿ ਜਿਹੜੀ ਉਹਨਾਂ ਦੀ ਕੁੜੀ ਸੀ ਉਹਦਾ ਨਾਮ ਅਰਪਿਤਾ ਸੀ ਤੇ ਅਰਪਿਤਾ ਜੋ ਉਹ ਪੱਚੀ ਸਾਲ ਦੀ ਉਹਦੀ ਉਮਰ ਸੀ ਤੇ ਉਹ ਇੱਕ ਬੀ ਐਸ ਸੀ ਐਗਰੀਕਲਚਰ ਦੀ ਜਿਹੜੀ ਗ੍ਰੈਜੂਏਸ਼ਨ ਕਰਦੀ ਸੀ ਤੇ ਉਹ ਆਪਣੇ ਹੋਸਟਲ ਦੇ ਵਿੱਚ ਹੀ ਰਹਿੰਦੀ ਸੀ ਤੇ ਅਚਾਨਕ ਹੁਣ ਹੋਸਟਲ ਤੋਂ ਉਹ ਗਾਇਬ ਹੋ ਗਈ ਸੀ।
ਤਾਂ ਪੁਲਿਸ ਵਾਲਿਆਂ ਨੇ ਸਾਰੀ ਰਿਪੋਰਟ ਲਿਖੀ, ਤਾਂ ਪੁਲਿਸ ਵਾਲਿਆਂ ਨੂੰ ਲੱਗਿਆ ਕਿ ਜਿਹੜੀ ਉਹ ਲਾਸ਼ ਮਿਲੀ ਆ ਥੋੜ੍ਹੇ ਦਿਨ ਪਹਿਲਾਂ, ਸ਼ਾਇਦ ਉਹਦੇ ਨਾਲ ਇਹ ਕੁੜੀ ਦਾ ਜਿਹੜਾ ਹੁਲੀਆ ਵਗੈਰਾ ਮਿਲਦਾ, ਜਾਂ ਜਿਵੇਂ ਦੱਸ ਰਿਹਾ ਜਿਹੜੇ ਘਰ ਦੇ ਨੇ, ਉਹਦੇ ਜਿਹੜੀ ਲਾਸ਼ ਦੇ ਨਾਲ ਇਹਨਾਂ ਦੀਆਂ ਕਾਫੀ ਜ਼ਿਆਦਾ ਗੱਲਾਂ ਮਿਲਦੀਆਂ ਨੇ। ਤਾਂ ਹੁਣ ਜਿਹੜੇ ਘਰ ਦੇ ਸੀ ਉਹਨਾਂ ਨੂੰ ਮੋਰਚਰੀ ਦੇ ਵਿੱਚ ਲਿਜਾਇਆ ਜਾਂਦਾ ਤੇ ਮੋਰਚਰੀ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਜਿਹੜੀ ਉਹ ਲਾਸ਼ ਦਿਖਾਈ ਜਾਂਦੀ ਹੈ। ਤਾਂ ਜਦੋਂ ਲਾਸ਼ ਦੇਖਦੇ ਆ ਘਰ ਦੇ, ਤਾਂ ਉੱਥੇ ਉਹ ਪਹਿਚਾਣ ਕਰ ਲੈਂਦੇ ਆ। ਤਾਂ ਇੱਥੋਂ ਸਭ ਤੋਂ ਪਹਿਲੀ ਵਾਰ ਪਤਾ ਲੱਗਦਾ ਕਿ ਜਿਹੜੀ ਉਹ ਲਾਸ਼ ਮਿਲੀ ਸੀ ਉਹ ਅਰਪਿਤਾ ਦੀ ਸੀ। ਜਿਹੜੀ ਹੁਣ ਉਹ ਅਰਪਿਤਾ ਸੀ, ਉਹਦੇ ਗਲੇ ਦੇ ਵਿੱਚ ਇੱਕ ਲੌਕਟ ਮਿਲਿਆ ਸੀ, ਉਹ ਵੀ ਘਰਦਿਆਂ ਨੂੰ ਦਿਖਾਇਆ ਗਿਆ। ਤਾਂ ਫਿਰ ਅਰਪਿਤਾ ਦੇ ਫਾਦਰ ਦੇ ਵੱਲੋਂ ਦੱਸਿਆ ਗਿਆ ਕਿ ਜਿਹੜਾ ਉਹ ਲੌਕਟ ਸੀ ਉਹਨੇ ਹੀ ਆਪਣੀ ਕੁੜੀ ਨੂੰ ਗਿਫਟ ਕੀਤਾ ਸੀ। ਤਾਂ ਇੱਥੋਂ ਪੂਰਾ ਕਲੀਅਰ ਹੋ ਜਾਂਦਾ ਕਿ ਜਿਹੜੀ ਉਹ ਲਾਸ਼ ਹੈ ਉਹ ਅਰਪਿਤਾ ਦੀ ਸੀ। ਤਾਂ ਹੁਣ ਇੱਥੇ ਥੋੜ੍ਹੇ ਦਿਨ ਪਹਿਲਾਂ ਆਪਣੇ ਹੋਸਟਲ ਦੇ ਵਿੱਚੋਂ ਅਚਾਨਕ ਗਾਇਬ ਹੋਈ ਸੈਕਿੰਡ ਈਅਰ ਦੀ ਸਟੂਡੈਂਟ ਅਰਪਿਤਾ ਦੀ ਜਿਹੜੀ ਲਾਸ਼ ਹੈ ਉਹ ਪੁਲਿਸ ਵਾਲਿਆਂ ਨੂੰ ਮਿਲੀ ਸੀ। ਤਾਂ ਹੁਣ ਅਰਪਿਤਾ ਦਾ ਪਤਾ ਲੱਗਿਆ, ਤਾਂ ਹੁਣ ਉਸਦੇ ਕੋਲੋਂ ਹੋਰ ਤਾਂ ਕੁਝ ਨਹੀਂ ਮਿਲਿਆ ਸੀ, ਉਸਦਾ ਫੋਨ ਵਗੈਰਾ ਵੀ ਗਾਇਬ ਸੀ ਇਸ ਸਮੇਂ ਤੱਕ। ਤਾਂ ਪੁਲਿਸ ਵਾਲੇ ਉਸਦੇ ਘਰਦਿਆਂ ਤੋਂ, ਅਰਪਿਤਾ ਦਿਆਂ ਤੋਂ ਉਸਦਾ ਨੰਬਰ ਲੈਂਦੇ ਆ ਤਾਂ ਕਿ ਉਸਦੇ ਜਿਹੜੇ ਕਾਲ ਡਿਟੇਲਸ ਵਗੈਰਾ ਕਢਾਈਆਂ ਜਾ ਸਕਣ। ਤਾਂ ਇੱਥੇ ਪੁਲਿਸ ਵਾਲੇ ਅਰਪਿਤਾ ਦਾ ਨੰਬਰ ਲੈ ਕੇ ਉਹਦੀ ਕਾਲ ਡਿਟੇਲਸ ਕੱਢਦੇ ਆ ਤੇ ਕਾਲ ਡਿਟੇਲਸ ਦੇ ਵਿੱਚ ਜਿਹੜੇ ਜਿਹੜੇ ਲੋਕਾਂ ਦਾ ਨਾਮ ਆਉਂਦਾ, ਜਿਨ੍ਹਾਂ ਜਿਨ੍ਹਾਂ ਨੂੰ ਜਿਹੜੀ ਅਰਪਿਤਾ ਫੋਨ ਵਗੈਰਾ ਕਰਦੀ ਸੀ, ਸਭ ਨੂੰ ਬੁਲਾਇਆ ਜਾਂਦਾ ਤੇ ਸਭ ਤੋਂ ਪੁੱਛਗਿੱਛ ਕਰਨੀ ਜਿਹੜੀ ਪੁਲਿਸ ਆ ਉਹ ਸ਼ੁਰੂ ਕਰਦੀ ਹੈ। ਸਭ ਤੋਂ ਪਹਿਲਾਂ ਰਿਸ਼ਤੇਦਾਰ ਬੁਲਾਏ ਜਾਂਦੇ ਆ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਅਰਪਿਤਾ ਦੇ ਜਿਹੜੇ ਦੋਸਤ ਸੀਗੇ ਉਹਨਾਂ ਤੋਂ ਪੁਲਿਸ ਪੁੱਛਗਿੱਛ ਕਰ ਰਹੀ ਸੀ। ਤਾਂ ਫਿਰ ਇਸੇ ਦੇ ਦੌਰਾਨ ਤੀਹ ਅਗਸਤ ਦੋ ਹਜ਼ਾਰ ਪੰਦਰਾਂ ਦੇ ਦਿਨ ਇੱਕ ਕੰਨੜ ਯੂਨੀਵਰਸਿਟੀ ਦੇ ਵੀਸੀ ਦਾ ਕਤਲ ਹੋ ਜਾਂਦਾ। ਹੁਣ ਜਦੋਂ ਵੀਸੀ ਦਾ ਇੱਕ ਦਾ ਕਤਲ ਹੋਇਆ ਯੂਨੀਵਰਸਿਟੀ ਦੇ ਦਾ, ਤਾਂ ਪੁਲਿਸ ਦੀ ਜਿਹੜੀ ਸਾਰੀ ਜਾਂਚ ਸੀਗੀ ਜਾਂ ਜਿਹੜੀ ਸਾਰੀ ਪੁਲਿਸ ਸੀਗੀ ਉਹ ਜਿਹੜੇ ਕਤਲ ਦੇ ਵਿੱਚ ਜਾਂਚ ਕਰਨ ਦੇ ਵਿੱਚ ਜੁਟ ਜਾਂਦੀ ਹੈ, ਕਿਉਂਕਿ ਉਹ ਇੱਕ ਕਾਫੀ ਜ਼ਿਆਦਾ ਹਾਈ ਪ੍ਰੋਫਾਈਲ ਕੇਸ ਸੀਗਾ। ਤਾਂ ਹੁਣ ਜਿਹੜੀ ਪੁਲਿਸ ਅਰਪਿਤਾ ਦੇ ਕੇਸ ਨੂੰ ਦੇਖ ਰਹੀ ਸੀ, ਉਹ ਪੁਲਿਸ ਹੁਣ ਵੀਸੀ ਦੇ ਕੇਸ ਨੂੰ ਦੇਖਣ ਲੱਗਦੀ ਆ। ਤਾਂ ਇਦਾਂ ਫਿਰ ਜਿਹੜਾ ਅਰਪਿਤਾ ਦਾ ਕੇਸ ਸੀ ਉਹ ਠੰਡੇ ਬਸਤੇ ਪੈ ਜਾਂਦਾ। ਤਾਂ ਫਿਰ ਥੋੜਾ ਸਮਾਂ ਲੰਘਦਾ ਤੇ ਫਿਰ ਜਿਹੜੇ ਉਹ ਵੀਸੀ ਦਾ ਜਿਹੜਾ ਕੇਸ ਸੀਗਾ ਉਹ ਹੱਲ ਹੁੰਦਾ। ਤਾਂ ਉਸ ਤੋਂ ਬਾਅਦ ਦੁਬਾਰਾ ਤੋਂ ਫਿਰ ਅਰਪਿਤਾ ਦੇ ਕੇਸ ਦੀ ਜਾਂਚ ਹੋਣੀ ਸ਼ੁਰੂ ਹੁੰਦੀ ਹੈ। ਤਾਂ ਹੁਣ ਜਿਹੜੀ ਪੁਲਿਸ ਸੀਗੀ ਪਹਿਲਾਂ ਉਸਦੇ ਦੋਸਤਾਂ ਤੋਂ ਪੁੱਛਗਿੱਛ ਕਰ ਰਹੀ ਸੀ, ਤਾਂ ਹੁਣ ਪੁਲਿਸ ਉੱਥੋਂ ਹੀ ਸ਼ੁਰੂ ਕਰਦੀ ਹੈ ਤੇ ਅਰਪਿਤਾ ਦੇ ਦੋਸਤਾਂ ਨੂੰ ਬੁਲਾ ਕੇ ਇਕੱਲੇ ਇਕੱਲੇ ਨੂੰ ਪੁੱਛਗਿੱਛ ਕਰ ਰਹੀ ਆ। ਤੇ ਉਸ ਪੁੱਛਗਿੱਛ ਦੇ ਦੌਰਾਨ ਪੁਲਿਸ ਵਾਲਿਆਂ ਦੇ ਸਾਹਮਣੇ ਇੱਕ ਨਿਕਲ ਕੇ ਨਾਮ ਆਉਂਦਾ, ਇੱਕ ਅਰਪਿਤਾ ਦਾ ਦੋਸਤ ਜਿਸ ਦਾ ਨਾਮ ਅਰੁਣ ਸੀਗਾ। ਹੁਣ ਉਹਦੇ ਬਾਰੇ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ। ਤਾਂ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਕਿ ਜਿਹੜਾ ਇਹ ਅਰੁਣ ਸੀਗਾ ਇਹ ਅਰਪਿਤਾ ਦੇ ਨਾਲ ਬਾਰ੍ਹਵੀਂ ਕਲਾਸ ਤੋਂ ਨਾਲ ਪੜ੍ਹਦਾ ਸੀ ਤੇ ਇਹ ਬਾਰ੍ਹਵੀਂ ਦੇ ਵਿੱਚ ਇਕੱਠੇ ਪੜ੍ਹਦੇ ਸੀ। ਜਿਹੜੇ ਉਸਦੇ ਦੋਸਤ ਸੀ ਉਹਨਾਂ ਦੇ ਦੱਸਣ ਮੁਤਾਬਕ ਇਹ ਆਪਸ ਦੇ ਵਿੱਚ ਇੱਕ ਦੂਜੇ ਨੂੰ ਪਸੰਦ ਵੀ ਕਰਦੇ ਸੀ।
ਤਾਂ ਹੁਣ ਉਸ ਤੋਂ ਬਾਅਦ ਇਹ ਯੂਨੀਵਰਸਿਟੀਆਂ ਦੇ ਵਿੱਚ ਗਏ। ਜਿਹੜਾ ਹੁਣ ਇਹ ਅਰੁਣ ਸੀਗਾ, ਇਹ ਇੱਥੋਂ ਜਿਹੜਾ ਹੁਬਲੀ ਤੋਂ ਬੰਗਲੌਰ ਚਲਿਆ ਜਾਂਦਾ ਆਪਣੀ ਅੱਗੇ ਦੀ ਪੜ੍ਹਾਈ ਕਰਨ ਦੇ ਲਈ। ਇਹ ਇੱਕ ਜਿਹੜਾ ਪੀ ਐਚ ਡੀ ਦਾ ਸਕਾਲਰ ਸੀਗਾ, ਇਹ ਬੰਗਲੌਰ ਦੇ ਵਿੱਚ ਪੜ੍ਹਾਈ ਕਰ ਰਿਹਾ ਸੀ। ਤੇ ਹੁਣ ਜਿਹੜੀ ਅਰਪਿਤਾ ਸੀ, ਇਹ ਸ਼ਾਇਦ ਇੱਕ ਵਾਰ ਫੇਲ ਵੀ ਹੋ ਚੁੱਕੀ ਸੀ, ਇਸ ਕਰਕੇ ਇਹ ਜਿਹੜੀ ਹੁਬਲੀ ਦੇ ਵਿੱਚ ਹੀ ਸੀ ਤੇ ਇੱਥੇ ਹੀ ਇੱਕ ਜਿਹੜੇ ਕਾਲਜ ਦੇ ਵਿੱਚ ਪੜ੍ਹ ਰਹੀ ਸੀ। ਤਾਂ ਇੱਥੋਂ ਪਤਾ ਲੱਗਿਆ ਕਿ ਅਰੁਣ ਨਾਮ ਦਾ ਇੱਕ ਮੁੰਡਾ ਹੈ ਜਿਹੜਾ ਕਿ ਉਸਦਾ ਵਧੀਆ ਦੋਸਤ ਸੀ। ਇਸ ਕਰਕੇ ਪੁਲਿਸ ਹੁਣ ਅਰੁਣ ਨੂੰ ਬੁਲਾਉਂਦੀ ਹੈ। ਅਰੁਣ ਨੂੰ ਬੁਲਾ ਕੇ ਉਹ ਤੋਂ ਪੁੱਛਗਿੱਛ ਹੁੰਦੀ ਹੈ। ਅਰੁਣ ਤੋਂ ਜਿਹੜੀ ਪੁਲਿਸ ਆ ਉਹ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਬਲਕਿ ਚਾਰ ਵਾਰ ਪੁੱਛਗਿੱਛ ਕਰਦੀ ਹੈ। ਹੁਣ ਪੁਲਿਸ ਨੂੰ ਲੱਗ ਰਿਹਾ ਸੀ ਕਿ ਜਿਹੜਾ ਅਰੁਣ ਹੈ ਉਹ ਸ਼ਾਇਦ ਜਿਹੜਾ ਉਸਦਾ ਬੁਆਏਫ੍ਰੈਂਡ ਹੋ ਸਕਦਾ ਹੈ, ਕਿਉਂਕਿ ਜਿਹੜੇ ਉਹਦੇ ਦੋਸਤ ਸੀ ਉਹਨਾਂ ਦੇ ਦੱਸਣ ਮੁਤਾਬਕ ਇਹੀ ਲੱਗ ਰਿਹਾ ਸੀ। ਤਾਂ ਜਿਹੜੀ ਪੁਲਿਸ ਸੀਗੀ ਉਹ ਸ਼ੱਕ ਵੀ ਹੁਣ ਅਰੁਣ ਦੇ ਉੱਤੇ ਹੀ ਕਰ ਰਹੀ ਸੀ ਕਿ ਸ਼ਾਇਦ ਜਿਹੜਾ ਉਸ ਅਰਪਿਤਾ ਦਾ ਕਤਲ ਆ ਉਹ ਅਰੁਣ ਨੇ ਨਾ ਕੀਤਾ ਹੋਵੇ। ਪਰ ਜਦੋਂ ਵੀ ਅਰੁਣ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ, ਉਸ ਤੋਂ ਪੁੱਛਗਿੱਛ ਹੁੰਦੀ ਹੈ, ਤਾਂ ਹਰ ਵਾਰ ਜਿਹੜਾ ਅਰੁਣ ਹੈ ਉਹ ਪੁਲਿਸ ਨੂੰ ਪੂਰੇ ਸਹੀ ਜਵਾਬ ਦਿੰਦਾ ਹੈ। ਤਾਂ ਉਹ ਪੁਲਿਸ ਨੂੰ ਦੱਸਦਾ ਕਿ ਜਿਸ ਦਿਨ ਉਸ ਦੀ ਲਾਸ਼ ਮਿਲੀ ਉਹ ਕਿੱਥੇ ਸੀ, ਉਹ ਆਪਣੀ ਯੂਨੀਵਰਸਿਟੀ ਦੇ ਵਿੱਚ ਦੱਸਦਾ ਤੇ ਨਾਲ ਹੀ ਆਪਣੇ ਦੋਸਤ ਦੇ ਘਰੇ ਉਹ ਦੱਸਦਾ ਕਿ ਰਾਤ ਨੂੰ ਉਹ ਉੱਥੇ ਸੀ, ਦਿਨ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਸੀ, ਉਹਦੀ ਅਟੈਂਡੈਂਸ ਵਗੈਰਾ ਲੱਗੀ ਹੋਈ ਸੀ। ਸਾਰੀ ਗੱਲਬਾਤ ਉਹ ਪੁਲਿਸ ਦੇ ਸਾਹਮਣੇ ਰੱਖਦਾ। ਪੁਲਿਸ ਉਹ ਤੋਂ ਬਾਰ-ਬਾਰ ਪੁੱਛਗਿੱਛ ਕਰਦੀ ਹੈ ਤੇ ਬਾਰ-ਬਾਰ ਉਹ ਸਹੀ ਜਵਾਬ ਦਿੰਦਾ ਪੁਲਿਸ ਵਾਲਿਆਂ ਨੂੰ ਤੇ ਹਰ ਵਾਰ ਉਹ ਪੁਲਿਸ ਦੀ ਇਨਵੈਸਟੀਗੇਸ਼ਨ ਚੋਂ ਬਾਹਰ ਨਿਕਲ ਜਾਂਦਾ। ਤਾਂ ਇਦਾਂ ਕਰਦਿਆਂ ਕਰਦਿਆਂ ਜਦੋਂ ਉਸ ਤੋਂ ਬਾਰ-ਬਾਰ ਪੁੱਛਿਆ ਗਿਆ ਤੇ ਬਾਰ-ਬਾਰ ਬਚਦਾ ਰਿਹਾ, ਤਾਂ ਹੁਣ ਜਿਹੜਾ ਉਸ ਦੇ ਉੱਤੇ ਸ਼ੱਕ ਸੀਗਾ ਪੁਲਿਸ ਵਾਲਿਆਂ ਨੂੰ ਉਹ ਵੀ ਘਟਦਾ ਗਿਆ, ਕਿਉਂਕਿ ਲੱਗ ਰਿਹਾ ਸੀ ਕਿ ਸ਼ਾਇਦ ਅਰੁਣ ਦਾ ਇਸ ਦੇ ਵਿੱਚ ਕੋਈ ਵੀ ਹੱਥ ਨਹੀਂ ਹੈ। ਤਾਂ ਇਦਾਂ ਕੇਸ ਅੱਗੇ ਵਧਦਾ ਗਿਆ, ਟਾਈਮ ਲੰਘਦਾ ਗਿਆ, ਪਰ ਪੁਲਿਸ ਦੇ ਹੱਥ ਕੋਈ ਵੀ ਜਾਣਕਾਰੀ ਨਹੀਂ ਲੱਗੀ। ਤਾਂ ਇਸ ਕੇਸ ਦੇ ਵਿੱਚ ਜਿਹੜੇ ਹੁਣ ਆਫੀਸਰ ਸੀਗੇ ਉਹ ਵੀ ਚੇਂਜ ਹੋ ਚੁੱਕੇ ਸੀ ਤੇ ਹੁਣ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਸੋਲਾਂ ਆ ਗਿਆ ਸੀ, ਪਰ ਉਸ ਕੇਸ ਦਾ ਕੁਝ ਵੀ ਹਾਲੇ ਪਤਾ ਨਹੀਂ ਲੱਗ ਰਿਹਾ ਸੀ। ਤਾਂ ਹੁਣ ਜਿਹੜੇ ਨਵੇਂ ਪੁਲਿਸ ਆਫੀਸਰ ਆਏ, ਉਹਨਾਂ ਨੇ ਇਸ ਕੇਸ ਦੀਆਂ ਜਦੋਂ ਦੁਬਾਰਾ ਫਾਈਲਸ ਵਗੈਰਾ ਚੈੱਕ ਕੀਤੀਆਂ ਤਾਂ ਉਹਨਾਂ ਦੀ ਨਿਗਾਹ ਉਸੇ ਕਾਲ ਰਿਕਾਰਡ ਦੇ ਉੱਤੇ ਜਾਂਦੀ ਹੈ ਜਿਹੜਾ ਕਿ ਅਰਪਿਤਾ ਦਾ ਕਾਲ ਰਿਕਾਰਡ ਕਢਾਇਆ ਹੋਇਆ ਸੀ। ਤਾਂ ਇਸ ਵਾਰ ਜਿਹੜੇ ਪੁਲਿਸ ਵਾਲੇ ਨੇ ਉਹਨਾਂ ਨੂੰ ਇਸ ਕਾਲ ਰਿਕਾਰਡ ਦੇ ਵਿੱਚੋਂ ਇੱਕ ਜਿਹੜਾ ਸਬੂਤ ਮਿਲਦਾ, ਪੁਲਿਸ ਵਾਲਿਆਂ ਨੂੰ ਇੱਕ ਹੈਰਾਨ ਕਰਨ ਵਾਲੀ ਇਹਨਾਂ ਦੇ ਵਿੱਚੋਂ ਜਾਣਕਾਰੀ ਮਿਲਦੀ ਹੈ। ਹੁਣ ਪੁਲਿਸ ਵਾਲਿਆਂ ਨੇ ਜਦੋਂ ਦੁਬਾਰਾ ਤੋਂ ਕਾਲ ਰਿਕਾਰਡ ਚੈੱਕ ਕੀਤੇ ਤੇ ਉਸ ਦੇ ਵਿੱਚੋਂ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਕਿ ਜਿਹੜਾ ਅਰੁਣ ਸੀਗਾ, ਜਦੋਂ ਉਹਦੀਆਂ ਕਾਲ ਡਿਟੇਲਸ ਚੈੱਕ ਕੀਤੀਆਂ ਗਈਆਂ, ਉਸ ਅਰਪਿਤਾ ਦੇ ਨਾਲ ਜਿਹੜੇ ਫੋਨ ਕਾਲ ਵਗੈਰਾ ਹੋਏ ਸੀ, ਤਾਂ ਉਹਦੇ ਵਿੱਚ ਪਤਾ ਲੱਗਦਾ ਕਿ ਜਿਹੜਾ ਅਰੁਣ ਸੀ ਉਹ ਤਕਰੀਬਨ ਜਦੋਂ ਤੋਂ ਜਿਹੜੀ ਅਰਪਿਤਾ ਗਾਇਬ ਸੀਗੀ, ਜਿਸ ਦਿਨ ਤੋਂ ਉਸ ਦਾ ਫੋਨ ਬੰਦ ਹੋਇਆ ਸੀ, ਉਸ ਤੋਂ ਤਕਰੀਬਨ ਦੋ ਦਿਨ ਪਹਿਲਾਂ ਤੋਂ ਨਾ ਤਾਂ ਉਸ ਨੂੰ ਕੋਈ ਫੋਨ ਕਰ ਰਿਹਾ ਸੀ ਅਰਪਿਤਾ ਨੂੰ ਅਰੁਣ, ਤੇ ਨਾ ਹੀ ਅਰਪਿਤਾ ਦਾ ਕੋਈ ਫੋਨ ਸੀ ਜਿਹੜਾ ਉਹ ਰਿਸੀਵ ਕਰ ਰਿਹਾ ਸੀ। ਇੱਥੋਂ ਤੱਕ ਕਿ ਉਸਨੇ ਕਿਸੇ ਵੀ ਮੈਸੇਜ ਤੱਕ ਦਾ ਰਿਪਲਾਈ ਨਹੀਂ ਕੀਤਾ ਸੀ।
ਤਾਂ ਪੁਲਿਸ ਵਾਲਿਆਂ ਨੂੰ ਲੱਗਿਆ ਕਿ ਸ਼ਾਇਦ ਇਸ ਚੀਜ਼ ਦੇ ਵਿੱਚ ਕੋਈ ਗੜਬੜ ਹੈ। ਤਾਂ ਹੁਣ ਪੁਲਿਸ ਵਾਲਿਆਂ ਦਾ ਸ਼ੱਕ ਇੱਕ ਵਾਰ ਫਿਰ ਤੋਂ ਅਰੁਣ ਦੇ ਉੱਤੇ ਜਾਂਦਾ ਹੈ, ਕਿਉਂਕਿ ਪਹਿਲਾਂ ਵੀ ਪੁਲਿਸ ਸ਼ੱਕ ਕਰ ਰਹੀ ਸੀ। ਤਾਂ ਹੁਣ ਪੁਲਿਸ ਵਾਲਿਆਂ ਨੂੰ ਇੱਕ ਹੋਰ ਜਿਹੜੀ ਗੱਲ ਮਿਲੀ ਸੀ, ਇੱਕ ਸਬੂਤ ਮਿਲਿਆ ਸੀ, ਜਿਸ ਦੇ ਵਿੱਚ ਸ਼ੱਕ ਹੋਰ ਵੀ ਵਧਿਆ ਕਿ ਕਿਉਂ ਉਹ ਪਿਛਲੇ ਦੋ ਦਿਨ ਤੋਂ ਜਦੋਂ ਗਾਇਬ ਹੋਈ ਸੀ, ਉਦੋਂ ਤੋਂ ਉਹਦੇ ਨਾਲ ਗੱਲ ਕਿਉਂ ਨਹੀਂ ਕਰ ਰਿਹਾ ਸੀ। ਤਾਂ ਹੁਣ ਪੁਲਿਸ ਵਾਲਿਆਂ ਨੂੰ ਇੱਕ ਵਾਰ ਫਿਰ ਤੋਂ ਸ਼ੱਕ ਸੀਗਾ ਜਿਹੜਾ ਅਰੁਣ ਦੇ ਉੱਤੇ। ਤਾਂ ਇਸੇ ਦੇ ਚੱਲਦਿਆਂ ਪੁਲਿਸ ਵਾਲਿਆਂ ਨੇ ਇੱਕ ਹੋਰ ਚੀਜ਼ ਦੇਖੀ ਕਿ ਜਿੰਨੀ ਵਾਰ ਵੀ ਜਿਹੜਾ ਇਹ ਅਰੁਣ ਆ ਕੇ ਸਟੇਟਮੈਂਟ ਦੇ ਕੇ ਗਿਆ, ਉਨੀ ਵਾਰ ਹੀ ਜਿਹੜੀ ਇਹਦੀ ਸਟੇਟਮੈਂਟ ਆ ਉਹ ਪੂਰੀ ਸੇਮ ਸੀਗੀ। ਇਹ ਹਰ ਵਾਰ ਜਿਹੜੀ ਰਿਟਨ ਦੇ ਵਿੱਚ ਸਟੇਟਮੈਂਟ ਦਿੰਦਾ ਉਹ ਵੀ ਪੂਰੀ ਪਰਫੈਕਟ ਸੀ, ਹਰ ਵਾਰ ਜੋ ਵੀ ਇਹ ਦੱਸਦਾ ਬਿਲਕੁਲ ਸੇਮ ਹੁੰਦਾ ਸੀ। ਹੁਣ ਜਿੰਨੀ ਵਾਰ ਵੀ ਇਹਨੂੰ ਬੁਲਾਇਆ ਗਿਆ, ਜਿਹੜੇ ਇੱਕ ਦੋ ਮਹੀਨੇ ਤੋਂ ਬਾਅਦ ਦੁਬਾਰਾ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ ਸੀ, ਪਰ ਇੱਕ ਦੋ ਮਹੀਨੇ ਤੋਂ ਬਾਅਦ ਆ ਕੇ ਵੀ ਜਿਹੜੀਆਂ ਇਹਦੀਆਂ ਗੱਲਾਂ ਸੀ ਉਹ ਬਿਲਕੁਲ ਸੇਮ ਰਹਿੰਦੀਆਂ ਸੀ। ਤਾਂ ਪੁਲਿਸ ਵਾਲਿਆਂ ਨੂੰ ਇੱਥੇ ਸ਼ੱਕ ਹੋਇਆ, ਕਿਉਂਕਿ ਪੁਲਿਸ ਵਾਲਿਆਂ ਨੂੰ ਲੱਗਦਾ ਸੀ ਕਿ ਜਿੰਨੀ ਵਾਰ ਵੀ ਕਿਸੇ ਨੂੰ ਪੁੱਛਗਿੱਛ ਦੇ ਲਈ ਪੁਲਿਸ ਸੱਦਦੀ ਆ, ਹਰ ਵਾਰ ਥੋੜ੍ਹਾ ਬਹੁਤਾ ਤਾਂ ਉਹਦੀਆਂ ਗੱਲਾਂ ਦੇ ਵਿੱਚ ਚੇਂਜ ਹੁੰਦਾ ਹੀ ਆ, ਚਾਹੇ ਉਹਨਾਂ ਦਾ ਮਤਲਬ ਸਹੀ ਸੇਮ ਉਹੀ ਹੋਵੇ, ਪਰ ਹਰ ਵਾਰ ਗੱਲਾਂ ਦੇ ਵਿੱਚ ਥੋੜ੍ਹਾ ਬਹੁਤਾ ਚੇਂਜ ਹੁੰਦਾ। ਪਰ ਜਿਹੜਾ ਇਹ ਅਰੁਣ ਸੀਗਾ, ਇਸ ਦੀਆਂ ਗੱਲਾਂ ਦੇ ਵਿੱਚ ਵੀ ਕੋਈ ਚੇਂਜ ਨਹੀਂ ਸੀ। ਇਹ ਪੂਰੀ ਪਰਫੈਕਟ ਜਿਹੜਾ ਪਹਿਲਾ ਬਿਆਨ ਦਿੱਤਾ ਸੀ ਉਹਦੇ ਨਾਲ ਦੇ ਮਿਲਦੇ ਜੁਲਦੇ ਇਹ ਤਿੰਨ ਵਾਰ ਬਿਆਨ ਹੋਰ ਦੇ ਚੁੱਕਿਆ ਸੀ, ਯਾਨੀ ਕਿ ਚਾਰ ਵਾਰ ਇਹਨੇ ਪਰਫੈਕਟ ਉਹੀ ਗੱਲ ਕਹੀ ਸੀ। ਤਾਂ ਇੱਥੋਂ ਪੁਲਿਸ ਵਾਲਿਆਂ ਨੂੰ ਹੋਰ ਵੀ ਸ਼ੱਕ ਹੋਇਆ। ਹੁਣ ਕਿਸੇ ਹੋਰ ਦੋਸਤ ਦੇ ਉੱਤੇ ਸ਼ੱਕ ਨਹੀਂ ਸੀ, ਸਿਰਫ ਅਰੁਣ ਦੇ ਉੱਤੇ ਸੀ। ਤਾਂ ਇਹਦੇ ਚੱਲਦਿਆਂ ਹੀ ਜਿਹੜੀ ਪੁਲਿਸ ਸੀਗੀ ਹੁਣ ਅਰੁਣ ਨੂੰ ਬਿਨਾਂ ਕਿਸੇ ਗੱਲ ਤੋਂ ਦੁਬਾਰਾ ਸੱਦ ਵੀ ਨਹੀਂ ਸਕਦੀ ਸੀ। ਇਸ ਕਰਕੇ ਹੁਣ ਪੁਲਿਸ ਵਾਲੇ ਉਸ ਨੂੰ ਨਾ ਤਾਂ ਗ੍ਰਿਫਤਾਰ ਕਰ ਸਕਦੇ ਸੀ, ਕਿਉਂਕਿ ਉਹਨਾਂ ਦੇ ਕੋਲੇ ਸਬੂਤ ਨਹੀਂ ਸੀ। ਇਸੇ ਦੇ ਲਈ ਪੁਲਿਸ ਵਾਲੇ ਹੁਣ ਅਰੁਣ ਦਾ ਪਿੱਛਾ ਕਰਨਾ ਸ਼ੁਰੂ ਕਰਦੇ ਆ, ਉਹਦੇ ਤੇ ਨਿਗਾਹ ਰੱਖਣੀ ਸ਼ੁਰੂ ਕਰਦੇ ਆ, ਉਹਦੀ ਡਿਟੇਲ ਵਗੈਰਾ ਕੱਢਦੇ ਆ। ਤਾਂ ਇੱਥੇ ਪਤਾ ਲੱਗਦਾ ਕਿ ਜਿਹੜਾ ਅਰੁਣ ਸੀਗਾ, ਉਸਦਾ ਜਿਹੜਾ ਫਾਦਰ ਸੀ ਉਹ ਇੱਕ ਸਰਕਾਰੀ ਕਾਲਜ ਦੇ ਵਿੱਚ ਪ੍ਰਿੰਸੀਪਲ ਸੀ ਤੇ ਉਸਦਾ ਜਿਹੜਾ ਭਾਈ ਸੀ ਉਹ ਇੱਕ ਫੌਜ ਦੇ ਵਿੱਚ ਅਫਸਰ ਸੀ। ਇਹ ਵਧੀਆ ਪੜ੍ਹੀ ਲਿਖੀ ਫੈਮਿਲੀ ਤੋਂ ਬਿਲੋਂਗ ਕਰਦਾ ਸੀ। ਹੁਣ ਜਿਹੜਾ ਅਰੁਣ ਆਪ ਵੀ ਸੀ ਉਹ ਵੀ ਇੱਕ ਪੀ ਐਚ ਡੀ ਸਕਾਲਰ ਸੀ, ਵਧੀਆ ਪੜ੍ਹਨ ਲਿਖਣ ਵਾਲਾ ਮੁੰਡਾ ਸੀ। ਇਸ ਕਰਕੇ ਹੁਣ ਬਾਰ-ਬਾਰ ਪੁਲਿਸ ਉਹਨੂੰ ਤੰਗ ਵੀ ਨਹੀਂ ਕਰ ਸਕਦੀ ਸੀ। ਤੇ ਦੂਜੇ ਪਾਸੇ ਅਰੁਣ ਨੂੰ ਹੁਣ ਬੁਲਾ ਕੇ ਉਹ ਤੋਂ ਪੁੱਛਗਿੱਛ ਕਰਨ ਦੇ ਵਿੱਚ ਉਹਦੇ ਵਿੱਚ ਵੀ ਪੁਲਿਸ ਵਾਲਿਆਂ ਨੂੰ ਕੋਈ ਫਾਇਦਾ ਨਹੀਂ ਲੱਗ ਰਿਹਾ ਸੀ। ਇਸ ਕਰਕੇ ਹੁਣ ਪੁਲਿਸ ਵਾਲੇ ਕੀ ਕਰਦੇ ਆ, ਇੱਕ ਪਲਾਨ ਬਣਾਉਂਦੇ ਆ। ਪੁਲਿਸ ਵਾਲੇ ਪਲਾਨ ਕਰਦੇ ਆ ਕਿ ਜਿਹੜਾ ਅਰੁਣ ਹੈ ਉਹਨੂੰ ਬਿਨਾਂ ਦੱਸੇ ਉਹਦੇ ਜਿਹੜੇ ਕਮਰੇ ਦੇ ਵਿੱਚ ਛਾਪਾ ਮਾਰਿਆ ਜਾਵੇ, ਕਿਉਂਕਿ ਜਿਹੜਾ ਇਹ ਅਰੁਣ ਸੀਗਾ ਇਹ ਵੀ ਹੋਸਟਲ ਦੇ ਵਿੱਚ ਰਹਿੰਦਾ ਸੀ। ਬੰਗਲੌਰ ਦੇ ਵਿੱਚ ਜਿੱਥੇ ਪੀ ਐਚ ਡੀ ਕਰਦਾ ਸੀ, ਉੱਥੇ ਹੋਸਟਲ ਦੇ ਵਿੱਚ ਇਹਦਾ ਕਮਰਾ ਲਿਆ ਸੀਗਾ। ਤਾਂ ਫਿਰ ਪੁਲਿਸ ਵਾਲੇ ਉਸ ਹੋਸਟਲ ਦੇ ਕਮਰੇ ਦੇ ਵਿੱਚ ਚੋਰੀ ਤੋਂ ਬਿਨਾਂ ਦੱਸੇ ਅਰੁਣ ਨੂੰ ਉੱਥੇ ਪਹੁੰਚ ਜਾਂਦੇ ਆ। ਇੱਕ ਉਹ ਸਰਚ ਵਾਰੰਟ ਲੈ ਕੇ ਪਹੁੰਚਦੇ ਆ ਤੇ ਉੱਥੇ ਜਾ ਕੇ ਉਸ ਕਮਰੇ ਦੀ ਤਲਾਸ਼ੀ ਲੈਂਦੇ ਆ। ਹੁਣ ਜਦੋਂ ਅਰੁਣ ਦੇ ਤੱਕ ਉਹ ਇੱਕ ਰਿਸਰਚ ਵਾਰੰਟ ਲੈ ਕੇ ਪਹੁੰਚੇ ਸੀ, ਤਾਂ ਹੁਣ ਅਰੁਣ ਉੱਥੇ ਮਨਾ ਵੀ ਨਹੀਂ ਕਰ ਸਕਦਾ ਸੀ। ਇਸ ਕਰਕੇ ਪੁਲਿਸ ਜਦੋਂ ਉਹਦੇ ਕਮਰੇ 'ਚ ਜਾਂਚ ਕਰ ਰਹੀ ਸੀ ਤਾਂ ਪੁਲਿਸ ਵਾਲਿਆਂ ਨੇ ਦੇਖਿਆ ਕਿ ਉਹਦੇ ਕਮਰੇ ਦੇ ਵਿੱਚ ਕਾਫੀ ਜ਼ਿਆਦਾ ਪੜ੍ਹਨ ਵਾਲੀਆਂ ਕਿਤਾਬਾਂ ਪਈਆਂ ਨੇ। ਪੁਲਿਸ ਵਾਲਿਆਂ ਨੂੰ ਲੱਗਿਆ ਕਿ ਇਹ ਪੜ੍ਹਨ ਵਾਲਾ ਬੰਦਾ ਆ। ਇੱਕ ਵਾਰ ਤਾਂ ਪੁਲਿਸ ਵਾਲੇ ਸੋਚਦੇ ਆ ਕਿ ਸ਼ਾਇਦ ਪੁਲਿਸ ਉੱਦਾਂ ਹੀ ਉਹਦੇ ਉੱਤੇ ਸ਼ੱਕ ਕਰ ਰਹੀ ਆ, ਪਰ ਜਦੋਂ ਪੁਲਿਸ ਵਾਲੇ ਉਹਦੇ ਕਮਰੇ ਦੀ ਤਲਾਸ਼ੀ ਲੈ ਰਹੇ ਸੀ, ਜਿਹੜੀਆਂ ਉਹਦੇ ਪੜ੍ਹਨ ਵਾਲੀਆਂ ਕਿਤਾਬਾਂ ਪਈਆਂ ਸੀ, ਉਹਨਾਂ ਕਿਤਾਬਾਂ ਦੇ ਵਿੱਚ ਪੁਲਿਸ ਵਾਲਿਆਂ ਨੂੰ ਇੱਕ ਡਾਇਰੀ ਮਿਲਦੀ ਹੈ ਜਿਹੜੀ ਕਿ ਅਰੁਣ ਦੇ ਵੱਲੋਂ ਲਿਖੀ ਗਈ ਸੀ। ਹੁਣ ਪੁਲਿਸ ਵਾਲੇ ਜਦੋਂ ਉਹ ਡਾਇਰੀ ਖੋਲ੍ਹ ਕੇ ਪੜ੍ਹਨ ਲੱਗਦੇ ਆ ਤਾਂ ਦੂਜੇ ਪਾਸੇ ਜਿਹੜਾ ਅਰੁਣ ਸੀ ਉਹਦੇ ਜਿਹੜੇ ਪਸੀਨੇ ਛੁੱਟਣ ਲੱਗ ਜਾਂਦੇ ਆ, ਉਹ ਡਰਨ ਲੱਗ ਜਾਂਦਾ। ਹੁਣ ਪੁਲਿਸ ਵਾਲੇ ਜਦੋਂ ਡਾਇਰੀ ਪੜ੍ਹਦੇ ਆ ਤਾਂ ਡਾਇਰੀ ਦੇ ਵਿੱਚ ਜੋ ਕੁਝ ਲਿਖਿਆ ਸੀ ਉਹਨੂੰ ਦੇਖ ਕੇ ਪੁਲਿਸ ਵਾਲੇ ਵੀ ਹੈਰਾਨ ਸੀ, ਕਿਉਂਕਿ ਪੁਲਿਸ ਵਾਲਿਆਂ ਨੂੰ ਹੁਣ ਪਤਾ ਲੱਗ ਚੁੱਕਿਆ ਸੀ ਕਿ ਕਿਵੇਂ ਅਰੁਣ ਨੇ ਜਿਹੜੀ ਉਹ ਅਰਪਿਤਾ ਸੀ ਉਹਦਾ ਕਤਲ ਕੀਤਾ ਤੇ ਕਿਵੇਂ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਚਦਾ ਰਿਹਾ। ਇਹ ਸਾਰੀ ਗੱਲਬਾਤ ਹੁਣ ਪੁਲਿਸ ਵਾਲਿਆਂ ਦੇ ਸਾਹਮਣੇ ਨਿਕਲ ਕੇ ਸਾਫ਼ ਹੋ ਗਈ ਸੀ। ਤਾਂ ਇਸ ਤੋਂ ਬਾਅਦ ਹੁਣ ਇਸੇ ਦੇ ਆਧਾਰ ਦੇ ਉੱਤੇ ਜਿਹੜਾ ਇਹ ਅਰੁਣ ਹੈ ਉਹਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਹੁਣ ਜੋ ਇਹ ਡਾਇਰੀ ਪੁਲਿਸ ਵਾਲਿਆਂ ਦੇ ਹੱਥ ਲੱਗੀ, ਉਹ ਡਾਇਰੀ ਦੇ ਵਿੱਚ ਪੁਲਿਸ ਵਾਲਿਆਂ ਨੇ ਜਦੋਂ ਪੜ੍ਹਿਆ ਤਾਂ ਪੁਲਿਸ ਵਾਲੇ ਹੈਰਾਨ ਰਹਿ ਗਏ, ਕਿਉਂਕਿ ਜਿਹੜਾ ਅਰੁਣ ਸੀ ਉਹਨੇ ਇਸ ਡਾਇਰੀ ਦੇ ਵਿੱਚ ਕੋਈ ਵੀ ਕ੍ਰਾਈਮ ਸੀਨ ਵਗੈਰਾ ਨਹੀਂ ਲਿਖਿਆ ਹੋਇਆ ਸੀ, ਬਲਕਿ ਉਹਨੇ ਬੜੀ ਡਿਟੇਲ ਦੇ ਨਾਲ ਹੋਰ ਬੜੀਆਂ ਚੀਜ਼ਾਂ ਲਿਖੀਆਂ ਸੀ। ਉਹਨੇ ਵਿੱਚ ਲਿਖਿਆ ਸੀ ਕਿ ਜਿਸ ਦਿਨ ਜਿਹੜੀ ਅਰਪਿਤਾ ਸੀ ਉਹਦੀ ਜਿਹੜੀ ਲਾਸ਼ ਮਿਲੀ ਸੀ, ਉਸ ਤੋਂ ਬਾਅਦ ਜਿਹੜੀ ਖਬਰ ਛਪੀ, ਉਸ ਖਬਰ ਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਜਿਹੜਾ ਉਸ ਡਾਇਰੀ ਦੇ ਵਿੱਚ ਲਿਖਿਆ ਹੋਇਆ ਸੀ। ਉਹਨੇ ਲਿਖਿਆ ਹੋਇਆ ਸੀ ਕਿ ਪੁਲਿਸ ਵਾਲਿਆਂ ਨੂੰ ਉੱਥੇ ਕੀ ਕੁਝ ਮਿਲਿਆ, ਪੁਲਿਸ ਵਾਲਿਆਂ ਨੇ ਕੀ ਕੁਝ ਦੇਖਿਆ ਤੇ ਕਿਹੜੀ ਉਹ ਜਿਹੜੀ ਚੀਜ਼ ਆ ਜਿਹੜੀ ਪੁਲਿਸ ਵਾਲਿਆਂ ਨੂੰ ਉੱਥੋਂ ਮਿਲੀ ਆ, ਜਿਵੇਂ ਕਿ ਉਹ ਲੋਕਟ ਕਿਹੜਾ ਮਿਲਿਆ ਤੇ ਪੁਲਿਸ ਵਾਲਿਆਂ ਨੇ ਉਸ ਲਾਸ਼ ਦੇ ਸਬੰਧ ਦੇ ਵਿੱਚ ਕਿਸ ਕਿਸ ਦੇ ਕੋਲੋਂ ਪੁੱਛਗਿੱਛ ਕੀਤੀ ਆ। ਕਿਉਂਕਿ ਹੁਣ ਜਦੋਂ ਉਹ ਲਾਸ਼ ਮਿਲੀ ਸੀ ਉਦੋਂ ਤੱਕ ਪੂਰਾ ਕਲੀਅਰ ਨਹੀਂ ਸੀ ਕਿ ਇਹ ਲਾਸ਼ ਹੈ ਕਿਸ ਦੀ ਆ, ਪਰ ਜਿਹੜਾ ਅਰੁਣ ਸੀ ਦੂਜੇ ਪਾਸੇ ਇਸ ਖਬਰ ਦੀਆਂ ਜਿਹੜੀ ਇਹ ਨਿਊਜ਼ ਆਈ ਸੀ ਇਹਦੀਆਂ ਪੂਰੀਆਂ ਡਿਟੇਲਸ ਆਪਣੀ ਡਾਇਰੀ ਦੇ ਵਿੱਚ ਲਿਖ ਰਿਹਾ ਸੀ। ਤਾਂ ਉਸ ਤੋਂ ਅੱਗੇ ਚੱਲ ਕੇ ਜਿਹੜੀ ਇਹ ਡਾਇਰੀ ਸੀ ਇਹਦੇ ਵਿੱਚ ਅਰੁਣ ਨੇ ਇਹ ਵੀ ਲਿਖਿਆ ਸੀ ਕਿ ਜਦੋਂ ਪੁਲਿਸ ਵਾਲੇ ਉਹਨੂੰ ਬੁਲਾਉਣਗੇ, ਉਹਨੂੰ ਪੁੱਛਗਿੱਛ ਦੇ ਲਈ ਬੁਲਾਉਣਗੇ, ਤਾਂ ਉਹਨੇ ਪੁਲਿਸ ਵਾਲਿਆਂ ਨੂੰ ਕੀ ਕੀ ਜਵਾਬ ਦੇਣੇ ਆ, ਕਿਹੜੇ-ਕਿਹੜੇ ਉਹ ਤੋਂ ਸਵਾਲ ਪੁੱਛੇ ਜਾ ਸਕਦੇ ਆ, ਉਹਨਾਂ ਸਵਾਲਾਂ ਦੇ ਅਰੁਣ ਕੀ ਕੀ ਜਵਾਬ ਦਊਗਾ। ਤਾਂ ਹੁਣ ਪੁਲਿਸ ਵਾਲਿਆਂ ਨੂੰ ਇੱਥੇ ਇਹ ਪਤਾ ਲੱਗਿਆ ਕਿ ਜਿਹੜਾ ਅਰੁਣ ਸੀ ਉਹਨੂੰ ਪਹਿਲਾਂ ਤੋਂ ਪਤਾ ਸੀ ਕਿ ਇੱਕ ਨਾ ਇੱਕ ਦਿਨ ਜਿਹੜੀ ਲਾਸ਼ ਮਿਲ ਜਾਣੀ ਹੈ, ਉਸ ਦੀ ਸ਼ਨਾਖਤ ਵੀ ਹੋ ਜਾਣੀ ਹੈ ਤੇ ਲਾਸ਼ ਮਿਲਣ ਤੋਂ ਬਾਅਦ, ਸ਼ਨਾਖਤ ਹੋਣ ਤੋਂ ਬਾਅਦ ਅਰੁਣ ਤੱਕ ਵੀ ਪੁਲਿਸ ਜ਼ਰੂਰ ਪਹੁੰਚੂਗੀ। ਤਾਂ ਇਹਦੇ ਚੱਲਦਿਆਂ ਹੀ ਉਹਨੇ ਪੂਰੀ ਡਿਟੇਲ ਲਿਖੀ ਹੋਈ ਸੀ। ਹੁਣ ਜਿਹੜੀ ਇਹ ਡਿਟੇਲ ਸੀ ਇਹ ਕਾਫੀ ਸੀ ਅਰੁਣ ਨੂੰ ਕਾਤਲ ਸਾਬਤ ਕਰਨ ਦੇ ਲਈ। ਹੁਣ ਪੁਲਿਸ ਵਾਲਿਆਂ ਨੂੰ ਹੋਰ ਡਿਟੇਲਸ ਵੀ ਇਸ ਡਾਇਰੀ ਦੇ ਵਿੱਚੋਂ ਮਿਲਦੀਆਂ। ਹੁਣ ਪੁਲਿਸ ਵਾਲਿਆਂ ਨੂੰ ਇੱਥੇ ਪਤਾ ਲੱਗਦਾ ਕਿ ਜਿਹੜਾ ਉਹ ਅਰੁਣ ਸੀ ਉਹ ਅਰਪਿਤਾ ਦਾ ਬੁਆਏਫਰੈਂਡ ਸੀ, ਜਿਹੜਾ ਕਿ ਪਹਿਲਾਂ ਮੁੱਕਰ ਰਿਹਾ ਸੀ ਤੇ ਉਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਸੀ। ਇਹ ਸਕੂਲ ਤੋਂ ਇਕੱਠੇ ਸੀ, ਉਸ ਤੋਂ ਬਾਅਦ ਕਾਲਜ ਦੇ ਵਿੱਚ ਇਕੱਠੇ ਰਹੇ। ਤਾਂ ਕਾਲਜ ਤੋਂ ਬਾਅਦ ਜਿਹੜਾ ਇਹ ਅਰੁਣ ਸੀ ਉਹ ਪਾਸ ਹੋ ਕੇ ਅੱਗੇ ਡੀ ਕਰਨ ਚਲਿਆ ਗਿਆ, ਪਰ ਜਿਹੜੀ ਇਹ ਅਰਪਿਤਾ ਸੀ ਇਹ ਇੱਕ ਵਾਰ ਫੇਲ ਹੋ ਚੁੱਕੀ ਸੀ ਤੇ ਜਿਹੜੀ ਇਹ ਅਰਪਿਤਾ ਸੀ ਇਹ ਅਰੁਣ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ। ਪਰ ਜਿਹੜਾ ਇਹ ਅਰੁਣ ਸੀ ਇਹਨੂੰ ਲੱਗਿਆ ਕਿ ਜਿਹੜੀ ਅਰਪਿਤਾ ਉਹ ਤਾਂ ਫੇਲ ਹੋ ਚੁੱਕੀ ਹੈ ਤੇ ਉਹ ਮੇਰੇ ਲਈ ਜਿਹੜੀ ਅੱਗੇ ਫਿਊਚਰ ਦੇ ਵਿੱਚ ਸਹੀ ਨਹੀਂ ਰਹਿਣੀ, ਇਸ ਕਰਕੇ ਇਹ ਇਹ ਤੋਂ ਪਾਸਾ ਵੱਟਣਾ ਸ਼ੁਰੂ ਕਰ ਦਿੰਦਾ। ਪਰ ਜਿਹੜੀ ਅਰਪਿਤਾ ਉਹ ਇਹਨੂੰ ਕਹਿੰਦੀ ਆ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਮੇਰੇ ਨਾਲੇ ਤੂੰ ਜ਼ਿੰਦਗੀ ਕੱਢ, ਨਹੀਂ ਤਾਂ ਮੈਂ ਜਿਹੜੀ ਸਾਰੀ ਗੱਲਬਾਤ ਆ ਤੇਰੇ ਪੇਰੈਂਟਸ ਨੂੰ ਜਾ ਕੇ ਦੱਸ ਦੂੰ। ਹੁਣ ਜਿਹੜਾ ਇਹ ਅਰੁਣ ਸੀ ਆਪਣੇ ਫਾਦਰ ਤੋਂ ਬੜਾ ਡਰਦਾ ਸੀ, ਕਿਉਂਕਿ ਉਹ ਇੱਕ ਸਰਕਾਰੀ ਕਾਲਜ ਦੇ ਵਿੱਚ ਪ੍ਰਿੰਸੀਪਲ ਸੀ, ਇਹਦਾ ਜਿਹੜਾ ਭਾਈ ਸੀ ਉਹ ਵੀ ਫੌਜ ਦੇ ਵਿੱਚ ਵਧੀਆ ਅਫਸਰ ਸੀ, ਤਾਂ ਇਹਨੂੰ ਲੱਗਦਾ ਸੀ ਕਿ ਸਾਡੇ ਘਰ ਦੀ ਜਿਹੜੀ ਬਦਨਾਮੀ ਹੋ ਜੂਗੀ। ਤਾਂ ਇਸ ਦੇ ਚੱਲਦਿਆਂ ਜਿਹੜੀ ਇਹ ਅਰਪਿਤਾ ਸੀ ਇਹਨੂੰ ਬੜਾ ਸਮਝਾਉਂਦਾ, ਪਰ ਜਦੋਂ ਉਹ ਨਹੀਂ ਸਮਝਦੀ ਤਾਂ ਇੱਕ ਦਿਨ ਇਹ ਫੈਸਲਾ ਕਰਦਾ ਕਿ ਜੇ ਮੈਂ ਇਸ ਚੀਜ਼ ਤੋਂ ਬਚਣਾ ਤਾਂ ਮੈਨੂੰ ਜਿਹੜਾ ਅਰਪਿਤਾ ਨੂੰ ਜਿਹੜਾ ਰਾਸਤੇ ਦੇ ਵਿੱਚੋਂ ਹਟਾਉਣਾ ਹੀ ਪੈਣਾ। ਤਾਂ ਇਸ ਦੇ ਚੱਲਦਿਆਂ ਇਹ ਅਰਪਿਤਾ ਦਾ ਪੂਰਾ ਮਰਡਰ ਪਲਾਨ ਕਰਦਾ। ਹੁਣ ਇਹਦੇ ਚੱਲਦਿਆਂ ਹੀ ਇਹ ਅਰਪਿਤਾ ਨੂੰ ਮਰਡਰ ਤੋਂ ਦੋ ਦਿਨ ਪਹਿਲਾਂ ਫੋਨ ਕਰਨਾ ਵੀ ਬੰਦ ਕਰ ਦਿੰਦਾ ਤੇ ਦੋ ਦਿਨ ਤੋਂ ਬਾਅਦ ਜਿਸ ਦਿਨ ਇਸ ਦਾ ਅਰਪਿਤਾ ਦਾ ਕਤਲ ਹੋਇਆ, ਯਾਨੀ ਕਿ ਤੀਹ ਮਈ ਦੇ ਦਿਨ, ਇਹ ਜਿਹੜਾ ਅਰੁਣ ਸੀ ਉਹ ਬੰਗਲੌਰ ਤੋਂ ਹੁਬਲੀ ਆਉਂਦਾ ਤੇ ਹੁਬਲੀ ਆਉਣ ਤੋਂ ਪਹਿਲਾਂ ਜਿਹੜਾ ਇਹ ਆਪਣਾ ਫੋਨ ਸੀ ਉਹ ਆਪਣੇ ਬੰਗਲੌਰ ਹੋਸਟਲ ਦੇ ਵਿੱਚ ਔਨ ਕਰਕੇ ਹੀ ਛੱਡ ਆਇਆ ਸੀ। ਤੇ ਉਸ ਤੋਂ ਬਾਅਦ ਇਹ ਹੁਬਲੀ ਆਇਆ। ਹੁਬਲੀ ਦੇ ਵਿੱਚ ਆ ਕੇ ਇਹਨੇ ਜਿਹੜਾ ਅਰਪਿਤਾ ਨੂੰ ਇੱਕ ਪੀਸੀਓ ਦੇ ਉੱਤੋਂ ਫੋਨ ਕੀਤਾ, ਉਹਨੂੰ ਮਿਲਣ ਦੇ ਲਈ ਸ਼ਹਿਰ ਤੋਂ ਬਾਹਰ-ਬਾਹਰ ਬੁਲਾਇਆ। ਅਰਪਿਤਾ ਹੁਣ ਇਹਨੂੰ ਮਿਲਣ ਦੇ ਲਈ ਪਹੁੰਚੀ। ਇਹ ਸਾਰਾ ਦਿਨ ਘੁੰਮਦੇ ਫਿਰਦੇ ਰਹੇ, ਲੇਕ ਵਗੈਰਾ ਤੇ ਗਏ। ਉਸ ਤੋਂ ਬਾਅਦ ਇਹ ਸ਼ਹਿਰ ਤੋਂ ਬਾਹਰ ਵੱਲ ਨੂੰ ਨਿਕਲ ਜਾਂਦੇ ਇੱਕ ਆਟੋ ਦੇ ਵਿੱਚ ਬਹਿ ਕੇ, ਤੇ ਉਸ ਤੋਂ ਅੱਗੇ ਜਾ ਕੇ ਇਹ ਆਟੋ ਦੇ ਵਿੱਚ ਉਤਰਦੇ ਆ ਤੇ ਫਿਰ ਪੈਦਲ ਚੱਲਣਾ ਸ਼ੁਰੂ ਕਰ ਦਿੰਦੇ ਆ। ਤੇ ਜਿਹੜਾ ਇਹ ਅਰੁਣ ਹੈ ਇਦਾਂ ਪੈਦਲ ਚੱਲਦਾ ਚੱਲਦਾ ਅਰਪਿਤਾ ਨੂੰ ਇੱਕ ਖੇਤ ਵੱਲ ਲੈ ਜਾਂਦਾ। ਉਦੋਂ ਤੱਕ ਜਿਹੜੀ ਰਾਤ ਹੋ ਚੁੱਕੀ ਸੀ ਤੇ ਜਦੋਂ ਇਹ ਖੇਤ 'ਚ ਜਾਂਦੇ ਆ ਤਾਂ ਉੱਥੇ ਜਾ ਕੇ ਫਿਰ ਜਿਹੜਾ ਇਹ ਅਰੁਣ ਆ ਇਹ ਅਰਪਿਤਾ ਦੀ ਚੁੰਨੀ ਦੇ ਨਾਲ ਉਸਦਾ ਗਲਾ ਘੋਟ ਦਿੰਦਾ ਹੈ। ਤੇ ਜਦੋਂ ਉਹਦੀ ਮੌਤ ਹੋ ਜਾਂਦੀ ਆ ਉਹਦੇ ਕੋਲੋਂ ਸਾਰੀਆਂ ਚੀਜ਼ਾਂ ਚੱਕਦਾ, ਉਹਦਾ ਫੋਨ ਵਗੈਰਾ ਵੀ ਲੈ ਲੈਂਦਾ, ਬਾਕੀ ਪ੍ਰੂਫ ਵਗੈਰਾ ਜੋ ਹੁੰਦੇ ਆ ਉਹ ਵੀ ਆਪਣੇ ਹੱਥ ਹੇਠ ਕਰਦਾ। ਤੇ ਉਸ ਤੋਂ ਬਾਅਦ ਇੱਕ ਖੇਤ ਦੇ ਵਿੱਚ ਛੋਟਾ ਜਿਹਾ ਟੋਆ ਪੱਟਦਾ ਤੇ ਜ਼ਮੀਨ ਗਿੱਲੀ ਸੀ, ਗਿੱਲੀ ਹੋਣ ਕਰਕੇ ਛੋਟਾ ਜਿਹਾ ਟੋਆ ਤਾਂ ਪੱਟਿਆ ਗਿਆ। ਉਸ ਤੋਂ ਬਾਅਦ ਇਹਨੇ ਅਰਪਿਤਾ ਦੀ ਲਾਸ਼ ਨੂੰ ਉੱਥੇ ਰੱਖਿਆ ਤੇ ਉੱਪਰੋਂ ਮਿੱਟੀ ਪਾ ਦਿੱਤੀ। ਹੁਣ ਜਦੋਂ ਇਹ ਸਭ ਕੁਝ ਕੀਤਾ, ਇਹ ਇਹਨੇ ਤੀਹ ਮਈ ਨੂੰ ਕੀਤਾ, ਉਸ ਤੋਂ ਬਾਅਦ ਇਹ ਦੁਬਾਰਾ ਤੋਂ ਫਿਰ ਬੰਗਲੌਰ ਵਾਪਸ ਆ ਜਾਂਦਾ। ਉੱਥੇ ਇਹਦਾ ਪਹਿਲਾਂ ਤੋਂ ਇਹ ਫੋਨ ਪਿਆ ਸੀ ਜੋ ਕਿ ਔਨ ਸੀ, ਤਾਂ ਕਿ ਇਹਨੇ ਪੂਰਾ ਪਲਾਨ ਕੀਤਾ ਸੀ ਕਿ ਜਦੋਂ ਵੀ ਉਸਦੇ ਫੋਨ ਦੀ ਲੋਕੇਸ਼ਨ ਵਗੈਰਾ ਕੱਢੀ ਜਾਵੇ ਤਾਂ ਪਤਾ ਲੱਗੇ ਕਿ ਉਹ ਤਾਂ ਬੰਗਲੌਰ ਦੇ ਵਿੱਚ ਹੀ ਸੀ। ਇਸ ਦੇ ਚੱਲਦਿਆਂ ਹੀ ਉਹ ਪਹਿਲਾਂ ਸਾਬਤ ਕਰਨ ਦੇ ਵਿੱਚ ਕਾਮਯਾਬ ਵੀ ਹੋ ਗਿਆ ਸੀ ਕਿ ਜਿਸ ਦਿਨ ਉਹ ਅਰਪਿਤਾ ਮਿਲੀ ਆ ਜਾਂ ਉਸ ਤੋਂ ਇੱਕ ਦੋ ਦਿਨ ਪਹਿਲਾਂ ਵੀ ਜਦੋਂ ਉਹਦੀ ਲਾਸ਼ ਮਿਲੀ ਉਹ ਬੰਗਲੌਰ ਦੇ ਵਿੱਚ ਹੀ ਸੀ। ਤਾਂ ਹੁਣ ਇਦਾਂ ਹੀ ਫਿਰ ਜਦੋਂ ਇਹਨੇ ਫੋਨ ਸੀ ਜਿਹੜਾ ਉਹ ਦੋ ਦਿਨ ਪਹਿਲਾਂ ਕਰਨਾ ਬੰਦ ਕਰ ਦਿੱਤਾ ਸੀ, ਉਹਦਾ ਵੀ ਇਹ ਕਾਰਨ ਦੱਸਦਾ ਹੈ ਕਿਉਂਕਿ ਇਹਨੂੰ ਲੱਗਦਾ ਸੀ ਕਿ ਜਦੋਂ ਅਰਪਿਤਾ ਦੀ ਲਾਸ਼ ਮਿਲੂ ਉਹਦੀ ਕਾਲ ਡਿਟੇਲਸ ਕੱਢੀਆਂ ਜਾਣਗੀਆਂ ਤਾਂ ਜਿਹੜੇ ਲਾਸਟ ਵਾਲੇ ਦਿਨਾਂ ਦੇ ਵਿੱਚ ਜਿਹੜੇ ਫੋਨ ਨੰਬਰਾਂ ਦੇ ਉੱਤੇ ਗੱਲ ਕੀਤੀ ਹੋਊਗੀ ਉਹ ਜਿਹੜੇ ਫੋਨ ਨੰਬਰ ਵਾਲੇ ਬੰਦਿਆਂ ਦੇ ਉੱਤੇ ਸ਼ੱਕ ਪੁਲਿਸ ਦਾ ਸਭ ਤੋਂ ਵੱਧ ਹੋਊਗਾ। ਇਸ ਕਰਕੇ ਦੋ ਦਿਨ ਪਹਿਲਾਂ ਜਿਹੜੇ ਮੈਸੇਜ ਦੇ ਰਿਪਲਾਈ ਕਰਨੇ ਵੀ ਬੰਦ ਕਰ ਦਿੰਦਾ ਤੇ ਫੋਨ ਕਰਨਾ ਵੀ ਬੰਦ ਕਰ ਦਿੰਦਾ। ਹੁਣ ਇਹੀ ਚੀਜ਼ ਸੀ ਜਿਹਦੇ ਕਰਕੇ ਇਹ ਫਸ ਵੀ ਗਿਆ ਸੀ। ਜਿਹੜੀ ਇਹਨੇ ਸੋਚਿਆ ਸੀ ਕਿ ਇਹਨੂੰ ਫਸਣ ਤੋਂ ਬਚਾਊਗੀ, ਤਾਂ ਉਹੀ ਚੀਜ਼ ਦੇ ਚੱਲਦਿਆਂ ਇਹਦੇ ਉੱਤੇ ਪੁਲਿਸ ਨੂੰ ਸਭ ਤੋਂ ਵੱਧ ਸ਼ੱਕ ਹੋਇਆ ਤੇ ਉਹਦੇ ਚੱਲਦਿਆਂ ਹੀ ਇਹ ਜਿਹੜਾ ਫਸਿਆ ਸੀ। ਹੁਣ ਜਦੋਂ ਇਹ ਸਾਰਾ ਕੇਸ ਚੱਲਿਆ ਸੀ, ਇਹ ਹੁਣ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼ੁਰੂ ਹੋਇਆ ਸੀ ਜੂਨ ਮਹੀਨੇ ਦੇ ਵਿੱਚ, ਤੇ ਹੁਣ ਅਕਤੂਬਰ ਦੋ ਹਜ਼ਾਰ ਸੋਲਾਂ ਦੇ ਵਿੱਚ, ਅਠਾਰਾਂ ਅਕਤੂਬਰ ਦੋ ਹਜ਼ਾਰ ਸੋਲਾਂ ਦੇ ਵਿੱਚ ਜਾ ਕੇ ਇਹਨੂੰ ਸਭ ਤੋਂ ਪਹਿਲੀ ਵਾਰ ਗ੍ਰਿਫਤਾਰ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ ਇਸ ਦੇ ਉੱਤੇ ਕੇਸ ਚੱਲਿਆ। ਕੇਸ ਚੱਲਣ ਤੋਂ ਬਾਅਦ ਢਾਈ ਸਾਲ ਤੋਂ ਬਾਅਦ ਇਹਨੂੰ ਜਿਹੜੀ ਜ਼ਮਾਨਤ ਮਿਲ ਜਾਂਦੀ ਹੈ ਤੇ ਜ਼ਮਾਨਤ ਦੇ ਉੱਤੇ ਫਿਰ ਬਾਹਰ ਵੀ ਆ ਗਿਆ ਸੀ। ਪਰ ਇਸ ਦੇ ਉੱਤੇ ਹਾਲੇ ਵੀ ਜਿਹੜਾ ਉਹ ਕੇਸ ਚੱਲ ਰਿਹਾ, ਉਸ ਕੇਸ ਦਾ ਫੈਸਲਾ ਆਉਣਾ ਹਾਲੇ ਬਾਕੀ ਆ। ਤਾਂ ਇਦਾਂ ਫਿਰ ਇਹ ਕੇਸ ਖਤਮ ਹੁੰਦਾ। ਜਿਹੜਾ ਇਹ ਕੇਸ ਦੇ ਵਿੱਚ ਕਾਤਲ ਆ, ਉਹ ਪੁਲਿਸ ਦੇ ਅੜਿੱਕੇ ਆਉਂਦਾ ਉਸੇ ਗੱਲ ਦੇ ਕਰਕੇ ਜਿਸ ਦੇ ਚੱਲਦਿਆਂ ਉਹ ਬਚਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸੇ ਪਲਾਨ ਦੇ ਚੱਕਰ 'ਚ ਉਹ ਪੁਲਿਸ ਕੋਲੇ ਫਸ ਵੀ ਜਾਂਦਾ। ਜੇ ਪੁਲਿਸ ਵਾਲੇ ਉਸ ਡਿਟੇਲ ਦੇ ਉੱਤੇ ਧਿਆਨ ਨਾ ਦਿੰਦੇ ਤਾਂ ਸ਼ਾਇਦ ਇਹ ਅੱਜ ਵੀ ਆਜ਼ਾਦ ਘੁੰਮਦਾ ਹੋਣਾ ਸੀ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।